ਸਾਜਰੇ ਸਾਜਰੇ ਪਹੁੰਚ ਚੁੱਕੇ ਆ ਬਾਈ ਫਾਰਮ ਤੇ। ਆਕਾਸ਼ਦੀਪ ਸਿੰਘ ਵੀ ਪਹੁੰਚ ਗਏ। ਪਹਿਲਾਂ ਕਬੂਤਰ ਖੋਲਦੇ ਆ ਜੀ, ਮਾੜੀ ਧੁੱਪ ਲੱਗੂਗੀ ਉਹਨਾਂ ਨੂੰ, ਹਨਾ। ਚੱਲ ਆ ਲਾ ਦੇ, ਖੜ ਜਾ, ਖੜ ਜਾ, ਖੜ ਜਾ। ਲੈ, ਓਕੇ ਯਾਰ ਰਿਪੋਰਟ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਤੇ ਫਾਰਮ ਤੇ ਪਹੁੰਚ ਗਏ ਬਾਈ। ਅੱਜ ਕਬੂਤਰ ਕੱਢੀਏ ਆਪਾਂ ਬਾਹਰ, ਇਹਨਾਂ ਨੂੰ ਧੁੱਪਾਂ ਧਾਪਾਂ ਲਵਾ ਲਈਏ, ਤੇ ਕਿਉਂਕਿ ਕਦੇ ਧੁੱਪਾਂ ਦੇਖੀ ਨਹੀਂ ਹੋਣੀ ਵਿਚਾਰਿਆਂ ਨੇ, ਹਨਾ, ਨਾਲੇ ਖੁੱਲੇ ਨਹੀਂ ਫਿਰ ਇਹ। ਚਲੋ ਬਾਈ, ਨਿਕਲ ਜਾਣਾ ਇਹਨਾਂ ਨੇ ਆਪੇ। ਤੇ ਪਾਣੀ ਰੱਖਣਾ ਹੈਗਾ ਜੀ ਇਹਨਾਂ ਨੂੰ ਆਪਾਂ ਯਾਰ। ਪਾਣੀ ਕੋਈ ਭਾਂਡੇ ਦਾ ਹੀਲਾ ਕਰ। ਚਲੋ ਬਈ, ਨਿਕਲੋ ਬਾਹਰ। ਕੱਢ ਦੇ, ਇੱਕ ਇੱਕ ਕਰਕੇ ਕੱਢ ਦੇ ਬਾਈ। ਕੱਟ ਜੇ ਕੱਢੀਂ ਪਹਿਲਾਂ। ਉਹ ਤੇਰੀ। ਓਹੋ, ਆ ਉੜ ਗਿਆ।
ਕੱਟੇ ਆਏ।
ਕੱਟ ਤਾਂ ਹੈਗਾ ਉਹ, ਚੱਲ ਲੱਗਿਆ ਤਾਂ ਘਰ ਹੋਇਆ ਉਹ। ਆ ਗਿਆ, ਚੱਲ ਕੱਢੀਂ, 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 ਹੋਰ ਕੱਢੀਂ। ਕੱਢ ਦੇ ਫਟਾਫਟ, ਕੱਢ ਦੇ। ਆਇਆ, ਆਓ, ਆਓ, ਆਓ। ਚੱਲ, ਉੜ ਗਿਆ, ਕੋਈ ਨਹੀਂ। ਕੱਢ ਦੇ, ਕੱਟ ਕੱਟ ਜੇ ਕੱਢ ਦੇ। ਇੱਕ ਹੋ ਗਿਆ। ਲੱਗ ਜਾਣੇ ਇਹਨਾਂ ਨੇ 2-4 ਦਿਨ ਚ। ਉਹ ਦੇਖੀਏ ਕਿੱਥੇ ਗਿਆ। ਹੈਂ? ਕਿੱਧਰ ਗਿਆ ਵਾਲਾ? ਚੱਲ ਕੋਈ ਨਹੀਂ, ਘੁੰਮ ਫਿਰ ਲੈਣਗੇ, ਪਤਾ ਨਹੀਂ ਕਿੱਧਰ ਲੰਘ ਗਿਆ ਬਾਈ। ਉਹ ਤੇਰੀ। ਯਾਰ, ਇਹ ਸਰ ਰੱਖੇ ਹੋਏ ਤੇ ਦੋ ਕੁ। ਚੱਲ ਕੱਢ ਦੇ, ਕੱਢ ਦੇ, ਕੱਟ ਕੱਢ ਦੇ। ਆ ਗਿਆ, ਆ ਗਿਆ, ਹਾਂਜੀ ਆ ਗਿਆ, ਹਾਂਜੀ ਆ ਗਿਆ। ਉਹ ਤੇ ਕੌਣ ਪੈ ਗਿਆ ਮਗਰ। ਛੇਤੀ ਕੱਢ ਦੇ ਯਾਰ। ਉਹ ਗਿਆ ਉਹ ਤਾਂ ਉੱਧਰ ਯਾਰ। ਆ ਗਿਆ, ਖੜ ਜਾ, ਜਦ ਕਹੂੰਗਾ ਤੈਨੂੰ ਮੈਂ। ਖੜ ਜਾ, ਖੜ ਜਾ, ਖੜ ਜਾ। ਮਾਰ ਉੱਪਰ ਨੂੰ ਮਾਰ। ਖੜ ਜਾ, ਖੜ ਜਾ, ਜ਼ਿਆਦਾ ਆਊਗਾ। ਮਾਰ ਉੱਪਰ ਨੂੰ, ਮਾਰ, ਮਾਰ। ਉਹ ਤੇਰੀ, ਉਹ ਕਿੱਥੇ ਗਿਆ? ਉਹ ਵੀ ਉੱਧਰ ਵੜ ਗਿਆ ਯਾਰ, ਕਿਆ ਕਾਹੀ। ਉਹ ਗਿਰ ਗਿਆ ਲੈ। ਨਾ, ਨਾ, ਆਹ ਗਿਰ ਗਿਆ ਦਰਖਤ 'ਚ। ਆ ਵੀ ਉਡਾਤਾ ਯਾਰ ਤੈਂ।
ਬਾਈ, ਥੱਲੇ ਤਾਂ ਰੱਖਦਾ ਏ।
ਲੈ ਰੱਖ, ਰੱਖ, ਤੂੰ ਛੇਤੀ ਕੱਢੀ ਚੱਲ ਨਾਲ ਦੀ ਨਾਲ। ਆ ਗਿਆ, ਆ ਗਿਆ। ਮਾੜੀ, ਮਾੜੀ, ਮਾੜੀ। ਹਾਂ। ਆ ਵੀ ਉੜ ਗਿਆ।
ਆ ਦੇ ਹੁਣ ਥੱਲੇ ਤੋੜ ਦੇ।
ਕੋਈ ਨਹੀਂ, ਕੋਈ ਨਹੀਂ ਯਾਰ, ਕੁਛ ਨਹੀਂ ਹੁੰਦਾ। ਕੋਈ ਨਹੀਂ, ਆਪੇ ਆ ਜਾਣਗੇ ਸਾਲੇ। ਤਿੰਨ ਕਬੂਤਰ ਉੜ ਗਏ, ਇੱਕ ਆਹ ਬੈਠ ਗਿਆ ਉਹਦੇ।
ਆ ਵੀ ਉੱਡ ਗਿਆ ਬੱਚਾ। ਉਹ ਅਸਲ ਗੱਲ ਹਲੇ ਉਹ ਨੇ ਨਾ, ਡਰਦੇ ਨੇ, ਡਰਦੇ ਨੇ।
ਕਿਰਾਇਆ ਲੱਗਦਾ।
ਚੱਲ ਕੋਈ ਨਹੀਂ। ਪਹਿਲੇ ਦਿਨ ਤਿੰਨ ਕਬੂਤਰ ਖੋਲੇ। ਪਾਣੀ ਪੂਣੀ ਪੀਤਾ ਨਹੀਂ ਇਹਨਾਂ ਨੇ?
ਪਾਣੀ ਨਹੀਂ ਪੀਤਾ, ਉਹ ਤੋਂ ਨਿਕਲ ਹੀ ਜਾਂਦਾ ਸੀ ਦੋ ਵਾਰੀ ਪਾਣੀ।
ਕੋਈ ਨਹੀਂ ਗੱਲ, ਕਿਧਰੇ ਨਹੀਂ। ਸਾਲੇ ਉਰੇ ਆ ਕੇ ਉੜਨੇ ਨੂੰ ਕਰਦੇ ਆ। ਘਰ ਸਾਲੇ ਡੱਕਾ ਨਹੀਂ ਉੜੇ, ਇੰਨਾ ਕੁ ਵੀ ਨਹੀਂ ਉੜੇ ਸਾਲੇ। ਉਰੇ ਸਾਲੇ ਛੱਡਦੀ ਸਾਰੇ ਉੜ ਗਏ। ਚਲੋ ਭਾਊ ਦੇਖਣ ਗਿਆ ਜਿਹੜਾ ਇੱਥੇ ਕਬੂਤਰ ਗਿਰਿਆ ਤਾਂ ਦੇਖਦੇ ਆ ਹੁਣ। ਅਸੀਂ ਕਰ ਕਰ ਬੰਦ ਹੋ ਇਹਨਾਂ ਨੂੰ। ਚਾਰ ਗਏ ਭਾਈ, ਉੱਥੇ ਜਿਹੜਾ ਉੱਥੇ ਬੈਠਾ ਤਾ ਉਹ ਵੀ ਗਿਆ। ਚੱਲ ਕੋਈ ਨਾ, ਕਰ ਇਹਨੂੰ ਆਹ ਦਾਣੇ ਚੁੱਕ ਲੈਣ ਦੇ ਮਾੜੇ ਜਿਹੇ। ਕਾਹਦਾ ਯਾਰ ਸਾਲਾ ਕੰਮ ਖਰਾਬਾ ਹੀ ਹੋ ਗਿਆ ਤਾਂ ਨਾ ਜੀ। ਚੱਲ ਕੋਈ ਨਹੀਂ, ਕੋਈ ਨਹੀਂ, ਦੇਖੀ ਜਾਓ। ਹਾਂ ਜੀਜੋ ਇੱਕ ਤਾਂ ਫੜ ਲਿਆ ਭਾਊ ਨੇ, ਤਿੰਨ ਰਹਿ ਗਏ ਜੀਜੋ। ਦੋ ਘਰ ਲੱਗੇ ਹੋਏ ਨੇ, ਇੱਕ ਨਹੀਂ ਲੱਗਿਆ। ਕੋਈ ਨਹੀਂ, ਆਉਂਦੇ ਆਉਣ, ਨਹੀਂ ਨਾ ਸਹੀ। ਇਹ ਮਸਾਂ ਹੀ ਕਬੂਤਰ ਬੱਸ ਕਰਾ ਦੀ ਸਾਲਿਆਂ ਨੇ ਘੰਟਾ। ਚਲੋ ਕੋਈ ਨਹੀਂ, ਆ ਜਾਓ ਭਾਈ, ਆ ਜਾਓ, ਆ ਜਾਓ। ਇੱਥੇ ਸੱਪ ਵਾਂਗੂ ਕਰਦੀਆਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਡੋਲਦੇ ਹਾਂ, ਡੋਲ ਕੇ ਹੋਰ ਭਰ ਲਿਆ। ਇਹ ਆ ਜਾਓ ਬਈ, ਚਲੋ ਬਾਹਰ, ਚਲੋ ਚਲੋ ਚਲੋ। ਔਰ ਇਹ ਬੇਲ ਕਰਤਾ, ਉਹ ਵੀ ਚੱਕ ਦੇਣਾ ਆਪਾਂ ਨੇ, ਉਹਨਾਂ ਨੂੰ ਵੀ ਧੁੱਪ ਲੱਗ ਜਾ ਕਰੂਗੀ ਨਾਲੇ। ਚਲੋ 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 ਬਾਹਰ ਹੁਣ। ਚਲੋ ਚਲੋ ਚਲੋ, ਚੱਲ ਓਏ, ਚੱਲ ਗਏ ਤੂੰ। ਵੈਰੀ ਗੁੱਡ। ਚੱਲ ਇਹ ਵੀ ਗਿਆ ਬਾਹਰ। ਕਬੂਤਰ ਹਲੇ ਅੰਦਰਲੇ ਨਹੀਂ ਖੋਲਣੇ ਆਪਾਂ ਨੇ। ਖਾਓ ਖਾਓ ਦਾਣੇ। ਆਹ ਕੁੰਡਾ ਲਾ ਦਿੰਨੇ ਆ ਹਲੇ। ਓਕੇ, ਤੇ ਹੁਣ ਖੋਲੀਏ ਆਪਾਂ ਛੋਟੂ ਗੈਂਗ ਨੂੰ। ਚਲੋ ਵੀ ਛੋਟੂ ਗੈਂਗ, ਵੈਰੀ ਗੁੱਡ। ਚਲੋ ਸਾਰੇ ਕੱਢਤੇ ਜਾਨਵਰ ਬਾਹਰ, ਕਬੂਤਰ ਵੀ ਕਰਤੇ ਅੰਦਰ। ਅੰਦਰਲੇ ਕਬੂਤਰ ਕੱਢਣੇ, ਉਹ ਠਹਿਰ ਕੇ ਕੱਢਾਂਗੇ। ਇਹਨਾਂ ਨੂੰ ਬੰਦ ਕਰਕੇ ਕਾਸ਼ੀ, ਇਹਨਾਂ ਨੂੰ ਆਪਾਂ ਬੰਦ ਕਰ ਦੇਣਾ। ਤੇ ਦਾਣੇ ਬਹੁਤ ਨੇ, ਦਾਣੇ ਨਹੀਂ ਹੋਰ ਪਾਉਣੇ। ਪਾਣੀ ਪੂਣੀ ਪਾ ਦੇ ਇਹਨਾਂ ਨੂੰ, ਬਾਅਦ ਚ ਰੋਟੀਆਂ ਚੂਰ ਲਿਆਉਣੇ ਆ, ਠੀਕ ਹੈ। ਪਾਣੀ ਦਾ ਜਾਂ ਇੱਕ ਹੋਰ ਡੱਬਾ ਪਾ ਦੀ ਨਾ। ਚਲੋ ਬਈ, ਹੁਣ ਚੱਲਦੇ ਆ ਬਸ ਘਰ ਨੂੰ। ਪਿੱਛੇ ਆ ਗਏ ਬਾਈ ਕਬੂਤਰਾਂ ਕੋਲੇ, ਇਹਨਾਂ ਨੂੰ ਦਾਣਾ ਪਾਣੀ ਪਾਤਾ। ਕਾਸ਼ੀ ਲਿਆ, ਇਹਨਾਂ ਨੂੰ ਪਾਉਣ ਲੱਗੇ ਆ ਬਾਈ ਤਿੰਨੇ ਜੋੜਿਆਂ ਅਲੱਗ-ਅਲੱਗ। ਅੱਜ ਕੱਢਣੇ ਨਹੀਂ ਬਾਹਰ ਇਹ। ਤੇ ਇੱਧਰ ਵੀ ਪਾਇਆ ਹੋਇਆ, ਇੱਧਰ ਵੀ ਮੈਂ ਚੈੱਕ ਕਰ ਲਾਂ।
ਉਹ ਨਹੀਂ ਓਏ ਸਾਲਾ, ਆਪਣੀ ਕੰਮ ਗਣਾਈ ਜਾਂਦਾ ਤੂੰ। ਕਾਸ਼ੀ, ਇਹਨਾਂ ਨੂੰ ਦਾਣਾ ਪਾਣੀ ਪਾ ਵੀਰੇ। ਆ ਪਾਣੀ ਕੱਢ ਦੇ ਇਹਨਾਂ ਦਾ ਪਹਿਲਾਂ। ਜਾਨੇ ਆ ਖਵਾਣ ਨੂੰ ਜਾਣਾ ਹੈ। ਕਬੂਤਰ ਨਹੀਂ ਬਾਈ ਕੋਈ ਆਇਆ, ਇੱਕ ਆ ਗਿਆ ਤਾਂ ਫੜ ਲਿਆ ਭਾਊ ਨੇ, ਉਹ ਅੰਦਰ ਹੈ ਸ਼ਾਇਦ। ਪਾਤਾ ਪਾਣੀ ਇਹਨਾਂ ਨੂੰ, ਤਿੰਨਾਂ ਨੂੰ? ਇਹਨੂੰ ਵੀ ਰੱਖਤਾ, ਇਹਨਾਂ ਨੂੰ ਵੀ ਰੱਖਤਾ, ਇਹਨਾਂ ਨੂੰ ਰਹਿ ਗਿਆ ਕਿਉਂਕਿ ਕੱਢਣੇ ਨਹੀਂ ਅੱਜ ਦਾ ਦਿਨ, ਕੱਲ੍ਹ ਨੂੰ ਕੱਢਾਂਗੇ ਹੁਣ ਇਹਨਾਂ ਨੂੰ। ਪਾ ਦੋ ਦਾਣੇ, ਦਾਣੇ ਲੈ ਆ ਯਾਰ ਕਾਸ਼ੀ, ਫਿਰ ਆਪਾਂ ਗੱਡੀ ਚੱਕਣ ਵੀ ਜਾਣਾ ਵੀਰੇ। ਕਬੂਤਰ ਕੋਈ ਨਹੀਂ ਦਿਖਿਆ, ਇੱਕ ਦਿਖਿਆ ਤਾਂ ਉਹ ਟੈਂਕੀ ਤੇ ਇੱਕ ਬੈਠਾ। ਹਾਂ, ਦੂਆ ਤਾਂ ਕੁਝ ਹੋਰ ਹੈ। ਚਲੋ ਆ ਜਾਣਗੇ ਆਪੇ ਜੇ ਆਉਣਾ ਹੋਊ। ਘਰ ਉੜੇ ਨਹੀਂ ਸਾਡੇ, ਉੱਥੇ ਜਾਂਦੀ ਸਾਰੇ ਉੜ ਗਏ। ਹਾਂ ਬਈ, ਆਏ ਹਾਏ ਹਾਏ, ਮੈਨੂੰ ਤਾਂ ਇੱਕ ਚੱਬ ਲੱਗਦਾ ਹੈ, ਇੱਕ ਚੱਬ ਲੱਗਦਾ ਹੈ। ਉਹ ਦੇਖੋ ਮੌਜ ਦੇਖੋ। ਚਲੋ ਬਾਕੀ ਓਕੇ ਆ ਕੰਮ, ਇਹਨੇ ਵੀ ਕੱਢ ਲੈਣੇ ਆ ਹੁਣ ਇੱਕ ਦਿਨ। ਚਲੋ ਇਹਨਾਂ ਦਾ ਵੀ ਕੰਮ ਓਕੇ ਆ। ਕਿੱਥੇ ਆ ਗਿਆ? ਆ ਗਿਆ ਕਿ ਇਹ ਲਾਲ ਸਿਰਾ ਆ ਗਿਆ?
ਲਾਲ ਡੰਡੇ ਵਾਲਾ।
ਲਾਲ ਡੰਡੇ ਵਾਲਾ ਇੱਕ ਕਬੂਤਰ ਆ ਗਿਆ ਹੋਰ। ਹਾਂ, ਲਾਲ ਡੰਡੇ ਵਾਲਾ ਤਾਂ ਆ ਗਿਆ ਬਾਈ, ਆ ਬੈਠਾ ਹੈ। ਹੁਣ ਰਹਿ ਗਏ ਆਪਣੇ ਤਿੰਨ। ਨਾ ਆ ਜਾਣ, ਥੱਲੇ ਆ ਜਾਣਾ ਇਹਨੇ। ਕੋਈ ਨਾ, ਇਹ ਨਹੀਂ ਹੁਣ ਕਿਤੇ ਜਾਂਦਾ। ਪਾਤਾ ਤੇ ਇਹਨਾਂ ਨੂੰ ਪਾਣੀ। ਚੱਲ ਮੈਂ ਇੰਨੇ ਫਰੈਸ਼ ਜਿਹਾ ਹੁਣ, ਚੱਲੀਏ ਗੱਡੀ ਲੈਣ। ਲੋ ਜੀ ਮਿੱਤਰੋ, ਆਡੀ ਵੀ ਚੱਕ ਲਿਆਏ ਆਪਾਂ ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਗਾ ਲੱਗਿਆ। ਮੈਂ ਕਿਹਾ ਹੁਣ ਬਣਾ ਲਈਏ, ਸਫਾਈ ਕਰਨ ਲੱਗਾ। ਆਹ ਦੇਖੋ, ਇੰਨੀ ਉੱਚੀ ਹੋ ਗਈ, ਪਹਿਲਾਂ ਬਿਲਕੁਲ ਟਾਇਰ ਨਾਲ ਲੱਗਦੇ। ਸ਼ੌਕਰ ਸ਼ੁਕਰ ਪਵਾਏ ਆ ਇਹਦੇ ਤੇ ਬਾਕੀ ਸਰਵਿਸ ਸਰਵਿਸ ਕਰਾਤੀ, ਓਕੇ ਆ ਰਿਪੋਰਟਾਂ। ਤੇ ਇਹਨੂੰ ਧੋ ਦੇਣਾ ਹੁਣ ਆਪਾਂ, ਇਹਨੂੰ ਵੀ ਧੋਣਾ, ਇਹ ਤੇ ਪਾਣੀ ਮਾਰ ਲਾਂਗੇ ਮਾੜਾ ਜਿਹਾ। ਹਾਂ, ਚੱਲ ਫਿਰ ਗੇੜਾ ਤਾਂ ਦੇ ਲਈਏ, ਇੱਕ ਗੇੜਾ ਦੇ ਲੈਂਦੇ ਆ, ਠੀਕ ਆ। ਤੇ ਆ ਫਰਨੈਲ ਵਾਲੇ ਨੂੰ ਕਹਿ ਕਿ ਕਾਹਨੂੰ ਵਲੌਗ ਖਰਾਬ ਕਰਦਾ ਤੂੰ, ਤੇ ਕਮੈਂਟ ਬੋਲਦੀ ਹੈ ਹੁਣ ਬਾਈ। ਮਨਰਾਜ ਸਿੰਘ, ਵੀਰੇ ਫਿਰ ਸਾਰੇ ਅੰਡੇ ਖਰਾਬ ਹੋ ਗਏ ਮੋਰ ਦੇ ਅੰਡਿਆਂ ਛੱਡ ਕੇ? ਹਾਂਜੀ ਹਾਂ ਵੀਰੇ, ਮੋਰ ਵਾਲੇ ਵੀ ਸਾਰੇ ਹੀ ਹੋ ਗਏ ਸੀ ਖਰਾਬ, ਕਿਉਂਕਿ ਮੌਸਮ ਖਰਾਬ ਜਿਹਾ ਰਿਹਾ ਨਾ, ਉਹਦੇ ਕਰਕੇ ਹੋ ਗਏ ਸੀ। ਜੱਸਾ ਮਨਜੋਤ ਧਾਲੀਵਾਲ ਸਿਰਾ ਬਾਈ, thank you ਵੀਰੇ। ਪਾਰਸ ਗੁੱਜਰ, ਬਹੁਤ ਵਧੀਆ ਵੀਡੀਓ ਹੈ ਬਾਈ, thank you ਵੀਰੇ। ਜਸਵੀਰ ਸਿੰਘ, ਹੈਲੋ, ਕੀ ਹਾਲ ਹੈ ਵੀਰੇ? ਸੰਦੀਪ ਸਿੱਧੂ ਸਿੰਘ ਕਲੈਕਸ਼ਨ, ਸਤਿ ਸ੍ਰੀ ਅਕਾਲ ਵੀਰੇ। ਸੁਖ ਸ਼ਰਨ ਬਾਈ, ਮੋਟਰ ਤੇ ਵੀ ਛਤਰੀਆਂ ਲਾਓ। ਠੀਕ ਹੈ, ਠੀਕ ਹੈ, ਜ਼ਰੂਰ ਵੀਰੇ, ਜ਼ਰੂਰ ਲਾਵਾਂਗੇ, ਬਸ ਇੱਕ ਵਾਰੀ ਕਬੂਤਰ ਜੇ ਗਿੱਝ ਜਾਣ। ਤੇ ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।